ਮੇਰੇ ਕੋਲੇ ਕਮ ਸੇ ਕਮ ਜਦੋਂ ਪਹਿਲਾਂ ਤਿੰਨ ਹਜ਼ਾਰ ਪੈਂਤੀ ਸੌ ਮਰੀਜ਼ ਠੀਕ ਹੋ ਚੁੱਕੇ ਨੇ।
ਤਿੰਨ ਹਜ਼ਾਰ ਪੈਂਤੀ ਸੌ।
ਪੈਂਤੀ ਸੌ, ਜਿੱਥੋਂ ਜੀ ਆਪਣਾ ਚੰਡੀਗੜ੍ਹ, ਪਟਿਆਲਾ, ਦਿੱਲੀ, ਲੁਧਿਆਣਾ, ਗਿੱਦੜਬਾਹਾ, ਸਰਸੇ ਤੋਂ ਲੇਡੀਜ਼ ਜੈਂਟਸ ਬਹੁਤ ਆਏ ਆ ਜਿਨ੍ਹਾਂ।
ਹੂੰ ਹੂੰ ਜਿਹੜਾ ਇਲਾਜ ਹੈ, ਤੁਸੀਂ ਪਹਿਲਾਂ ਤਾਂ ਸ਼ਰਤ ਰੱਖ ਰਹੇ ਹੋ ਵੀ ਪੱਕਾ ਇਲਾਜ ਹੈ ਸਾਡਾ ਤਾਂ।
ਹਾਂਜੀ, ਉਹਨਾਂ ਨੇ ਮੈਥੋਂ ਬਚਨ ਲਿਆ ਵੀ ਪੰਜ ਸਾਲ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈ, ਕਿਸੇ ਤੋਂ ਕੋਈ ਪੈਸਾ ਪਾਈ ਨਹੀਂ ਲੈਣਾ।
ਅੱਛਾ, ਜਮਾ ਫ੍ਰੀ।
ਜਮਾ ਫ੍ਰੀ ਇਲਾਜ ਕਰਿਆ ਜੀ ਮੈਂ, ਪੰਜ ਸਾਲ ਕਰਿਆ। ਲੱਛਣ ਇਹ ਨੇ, ਇੱਕ ਤਾਂ ਦੋਨੇ ਮੋਢਿਆਂ 'ਚ ਦਰਦ ਹੁੰਦਾ ਜੀ, ਗਰਦਨ 'ਚ ਦਰਦ ਹੁੰਦਾ ਜੀ, ਚੱਕਰ ਆਉਂਦੇ ਨੇ ਜੀ, ਨਿਗਾਹ 'ਤੇ ਵੀ ਅਸਰ ਪੈ ਜਾਂਦਾ।
ਅੱਛਾ। ਹੂੰ ਹੂੰ ਅੱਛਾ,
ਮੈਂ ਡੇਢ ਸੌ ਰੁਪਏ ਮੇਰੀ ਫੀਸ ਹੈ।
ਡੇਢ ਸੌ ਤਾਂ ਕੁਝ ਵੀ ਨਹੀਂ ਫੀਸ ਹੁੰਦੀ ਜਿੱਥੇ ਡਾਕਟਰਾਂ ਨੂੰ ਇੰਨੇ ਪੈਸੇ ਦੇ ਸਕਦਾ ਬੰਦਾ।
ਹਾਂਜੀ ਹਾਂ, ਡੇਢ ਸੌ ਰੁਪਏ ਫੀਸ ਲੈਣਾ ਜੀ ਮੈਂ। ਜਿੰਨਾਂ ਦਾ ਸਰਵਾਈਕਲ ਤਕਰੀਬਨ ਥੋੜ੍ਹੇ ਚਿਰ ਦਾ ਹੀ ਹੁੰਦਾ, ਉਹ ਤਾਂ ਇੱਕ ਵਾਰੀ ਠੀਕ ਹੋ ਜਾਂਦਾ ਹੈ।
ਹੂੰ ਨਾਲ ਟੈਬਲੇਟ ਜ਼ਰੂਰ ਦਿੰਦੇ ਆ, ਖੁਰਾਕ ਬੰਨ ਦਿੰਦੇ ਆ ਵੀ ਪੱਕੀ ਭਾਈ ਖੁਰਾਕ ਲੈਣੀ ਪਊ, ਹਨਾ?
ਹਾਂ, ਨਹੀਂ, ਮੈਂ ਕੋਈ ਟੈਬਲੇਟ ਨਹੀਂ ਦਿੰਦਾ, ਕੋਈ ਦਵਾਈ ਨਹੀਂ ਦਿੰਦਾ ਜੀ। ਜਿਹੜਾ ਪੇਸ਼ੈਂਟ ਕਰਾ ਕੇ ਜਾਂਦਾ, ਦੂਜੇ ਦਿਨ ਹੱਸਦਾ ਹੀ ਆਉਂਦਾ ਜੀ ਮੇਰੇ ਕੋਲ।
ਅੱਛਾ।
ਮੇਰੇ ਕੋਲ ਇਲਾਜ ਹੈਗਾ ਜੀ ਪੱਕਾ ਦਾ ਸਰਵਾਈਕਲ ਦਾ ਜੀ।
ਹੂੰ
ਜੇ ਕਿਸੇ ਨੂੰ ਕੋਈ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਹੁੰਦੀ ਹੈ, ਕਰ ਮੈਂ ਉਹ ਵੀ ਦਿੰਦਾ ਜੀ।
ਅੱਛਾ।
ਮੈਂ ਸਰਵਾਈਕਲ ਕਰਦਾ, ਉਹਨਾਂ ਦੀ ਨਿਗਾਹ ਵੀ ਤੇਜ਼ ਹੋ ਜਾਂਦੀ ਹੈ, ਪੇਨ ਬਿਲਕੁਲ ਖਤਮ ਹੋ ਜਾਂਦੀ ਹੈ।
ਹੂੰ ਓਕੇ।
ਹਾਂਜੀ, ਜਿਹਨੂੰ ਮਰਜ਼ੀ ਪੁੱਛ ਲੈਣ ਜੀ, ਗ੍ਰੀਨ ਵੈਲੀ, ਕੋਠੀ ਨੰਬਰ ਤੇਈ, ਭੂਸ਼ਣ ਕੁਮਾਰ।
ਹੂੰ ਤੇ ਇੱਥੇ ਹੀ ਇਲਾਜ ਕਰ ਦਿੰਦੇ ਹੋ ਫਿਰ?
ਹਾਂ, ਮੈਂ ਆਪਣਾ ਘਰ ਇਲਾਜ ਕਰਦਾ ਜੀ।
ਇੱਥੋਂ ਇੱਥੇ ਹੀ ਛੂ ਮੰਤਰ ਹੋ ਜਾਊਗਾ ਤੁਹਾਡਾ ਸਰਵਾਈਕਲ ਤੇ। ਦੋਸਤੋ, ਹੁਣ ਤੁਸੀਂ ਵੀ ਆਉਣਾ ਹੈ ਗ੍ਰੀਨ ਵੈਲੀ ਦੇ ਵਿੱਚ। ਨਾਲ ਨੇ ਭੂਸ਼ਣ ਕੁਮਾਰ ਤੇ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਕਿ ਕਿਹੜਾ ਹੱਥ ਦੇ ਵਿੱਚ ਜਾਦੂ ਹੈ ਜਿਹਦੇ ਨਾਲ ਉਹ ਸਰਵਾਈਕਲ ਦਾ ਦਰਦ ਦੂਰ ਕਰ ਦਿੰਦੇ ਨੇ ਤੇ ਕਿੰਨੇ ਕੁ ਮਰੀਜ਼ ਹੁਣ ਤੱਕ ਇੱਥੋਂ ਠੀਕ ਹੋ ਕੇ ਜਾ ਚੁੱਕੇ ਨੇ, ਸਾਰੀ ਗੱਲਬਾਤ ਕਰਦੇ ਆ।
ਜੀ।
ਸਤਿ ਸ਼੍ਰੀ ਅਕਾਲ ਜੀ ਭੂਸ਼ਣ ਜੀ। ਪਹਿਲਾਂ ਤਾਂ ਸਵਾਲ ਇਹ ਬਣਦਾ ਵੀ ਜਿਹੜਾ ਇਲਾਜ ਹੈ, ਤੁਸੀਂ ਪਹਿਲਾਂ ਤਾਂ ਸ਼ਰਤ ਰੱਖ ਰਹੇ ਹੋ ਵੀ ਪੱਕਾ ਇਲਾਜ ਹੈ ਸਾਡਾ ਤਾਂ, ਵੀ ਹੁਣ ਤੱਕ ਕਿੰਨੇ ਕੁ ਠੀਕ ਹੋ ਕੇ ਬਾਗੇ ਜਿਨ੍ਹਾਂ ਨੇ ਇਹ ਆ ਕੇ ਕਿਹਾ ਵੀ ਜਮਾਂ ਹੀ ਮਤਲਬ ਤਸੱਲੀ ਹੋ ਗਈ?
ਹਾਂਜੀ। ਮੇਰੇ ਕੋਲੇ ਕਮ ਸੇ ਕਮ ਜਦੋਂ ਪਹਿਲਾਂ ਤਿੰਨ ਹਜ਼ਾਰ ਪੈਂਤੀ ਸੌ ਮਰੀਜ਼ ਠੀਕ ਹੋ ਚੁੱਕੇ ਨੇ।
ਤਿੰਨ ਹਜ਼ਾਰ ਪੈਂਤੀ ਸੌ।
ਪੈਂਤੀ ਸੌ, ਜਿੱਥੋਂ ਜੀ ਆਪਣਾ ਚੰਡੀਗੜ੍ਹ, ਪਟਿਆਲਾ, ਦਿੱਲੀ, ਲੁਧਿਆਣਾ, ਗਿੱਦੜਬਾਹਾ, ਸਰਸੇ ਤੋਂ ਲੇਡੀਜ਼ ਜੈਂਟਸ ਬਹੁਤ ਆਏ ਆ, ਜਿਨ੍ਹਾਂ ਨੂੰ ਦਸ ਪੰਦਰਾਂ ਸਾਲ ਦਾ ਵੀ ਸਰਵਾਈਕਲ ਸੀ, ਉਹ ਵੀ ਠੀਕ ਹੋ ਕੇ ਗਏ ਨੇ।
ਹੂੰ ਹੂੰ ਦਸ ਪੰਦਰਾਂ ਸਾਲ ਦਾ?
ਹਾਂਜੀ ਹਾਂ, ਇੱਕ ਆਪਣਾ ਮੇਰੇ ਕੋਲੇ ਪੇਸ਼ੈਂਟ ਆਇਆ ਸੀ ਨਵੇਂ ਸ਼ਹਿਰ ਤੋਂ, ਐਸ ਡੀ ਐਮ ਰਿਟਾਇਰਮੈਂਟ, ਉਹਨਾਂ ਨੂੰ ਚਾਲੀ ਸਾਲ ਦਾ ਸਰਵਾਈਕਲ ਸੀਗਾ ਜੀ।
ਹੂੰ ਠੀਕ ਹੈ। ਓਕੇ।
ਉਹਨਾਂ ਦਾ ਵੀ ਮੈਂ ਰੋਗ ਆਪਣਾ ਦੂਰ ਕਰਤਾ ਜੀ।
ਅੱਛਾ, ਕਹਿੰਦੇ ਨੇ ਹੱਥਾਂ ਦੇ ਵਿੱਚ ਜਾਦੂ ਹੁੰਦਾ ਹੈ ਇਨਸਾਨ ਦੇ, ਜਦੋਂ ਇਹ ਹੱਲ ਕਰਨ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਜਾਦੂ ਕਿੱਥੋਂ ਮਿਲਿਆ ਇਹ?
ਇਹਦਾ ਜੀ ਮੈਂ ਆਪਣਾ ਫੌਜੀ ਸਾਹਿਬ ਸੀ ਜੀ ਮਹਾਰਾਜ ਤੋਂ, ਉਹ ਸੀਗੇ ਜੀ ਆਪਣਾ ਰਿਟਾਇਰਮੈਂਟ, ਉਹਨਾਂ ਨੇ ਮੈਨੂੰ ਗੁਰਮੰਤਰ ਦਿੱਤਾ ਸੀਗਾ ਜੀ।
ਅੱਛਾ, ਤਾਲਮੇਲ ਕਿਵੇਂ ਹੋਇਆ? ਤੁਸੀਂ ਤਾਂ ਮਾਨਸਾ ਰਹਿੰਦੇ ਹੋ।
ਤਾਲਮੇਲ ਜੀ ਮੈਂ ਉਹਨਾਂ ਨੂੰ ਮੈਂ ਪਹਿਲਾਂ ਹੀ ਮੈਂ ਆਪਦੀ ਆਪਣਾ ਲੈ ਕੇ ਗਿਆ ਵੀ ਆਪਣਾ ਮੇਰੀ ਮਸੀਜ ਨੂੰ, ਉਹਨਾਂ ਨੂੰ ਸੀ ਸਰਵਾਈਕਲ ਬਹੁਤ ਜ਼ਿਆਦਾ।
ਹੂੰ ਅੱਛਾ।
ਉਹਨਾਂ ਕੋਲੇ ਮੈਂ ਡੇਢ ਦੋ ਸਾਲ ਜਾਂਦਾ ਰਿਹਾ, ਮਹੀਨੇ ਮਹੀਨੇ ਬਾਅਦ ਜਾਂਦਾ ਰਿਹਾ।
ਓਕੇ।
ਉਹਨਾਂ ਨੇ ਪਤਾ ਨਹੀਂ ਮੇਰੇ ਮਨ 'ਚ ਉਹਨਾਂ ਦੇ ਮਨ 'ਚ ਕੀ ਤਰਸ ਆਇਆ, ਮੈਨੂੰ ਉਹਨਾਂ ਨੇ ਇਹ ਗੁਰਮੰਤਰ ਦਿੱਤਾ।
ਓਕੇ।
ਫਿਰ ਮੈਂ ਉਹਨਾਂ ਕੋਲੇ ਹਫ਼ਤੇ ਦਸ ਦਿਨ ਬਾਅਦ ਜਾਂਦਾ ਰਿਹਾ।
ਹੂੰ
ਫਿਰ ਉਹਨਾਂ ਨੇ ਮੈਨੂੰ ਪ੍ਰੈਕਟਿਸ ਕਰਾਈ।
ਠੀਕ ਹੈ।
ਫਿਰ ਮੈਨੂੰ ਉਹਨਾਂ ਨੇ ਮੈਥੋਂ ਬਚਨ ਲਿਆ ਵੀ ਪੰਜ ਸਾਲ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈ, ਕਿਸੇ ਤੋਂ ਕੋਈ ਪੈਸਾ ਪਾਈ ਨਹੀਂ ਲੈਣਾ।
ਅੱਛਾ, ਜਮਾ ਫ੍ਰੀ?
ਜਮਾਂ ਫ੍ਰੀ ਇਲਾਜ ਕਰਿਆ ਜੀ, ਮੈਂ ਪੰਜ ਸਾਲ ਕਰਿਆ।
ਓਕੇ।
ਹੁਣ ਮੈਂ ਤਕਰੀਬਨ ਸਾਲ ਕੁ ਭਰ ਦਾ ਜੀ ਵੀਡੀਓ ਪਾ ਕੇ ਜੀ ਮੈਂ ਹੁਣ ਮੈਂ ਡੇਢ ਸੌ ਰੁਪਏ ਮੇਰੀ ਫੀਸ ਹੈ।
ਹੂੰ ਹੂੰ ਡੇਢ ਸੌ ਤਾਂ ਕੁਛ ਵੀ ਨਹੀਂ ਫੀਸ ਹੁੰਦੀ ਜਿੱਥੇ ਡਾਕਟਰਾਂ ਨੂੰ ਇੰਨੇ ਪੈਸੇ ਦੇ ਸਕਦਾ ਬੰਦਾ।
ਹਾਂਜੀ ਹਾਂ, ਡੇਢ ਸੌ ਰੁਪਏ ਫੀਸ ਲੈਣਾ ਜੀ ਮੈਂ। ਜਿਨ੍ਹਾਂ ਦਾ ਸਰਵਾਈਕਲ ਤਕਰੀਬਨ ਥੋੜ੍ਹੇ ਚਿਰ ਦਾ ਹੀ ਹੁੰਦਾ, ਉਹ ਤਾਂ ਇੱਕ ਵਾਰੀ ਠੀਕ ਹੋ ਜਾਂਦਾ।
ਹੂੰ
ਜਿਨ੍ਹਾਂ ਨੂੰ ਕੋਈ ਡੇਢ ਦੋ ਸਾਲ ਦਾ, ਕੋਈ ਤਿੰਨ ਚਾਰ ਸਾਲ ਦਾ, ਉਹ ਮੈਂ ਤਕਰੀਬਨ ਦੋ ਵਾਰੀ ਬਿਲਕੁਲ ਠੀਕ ਕਰ ਦਿੰਦਾ।
ਅੱਛਾ, ਤਜਰਬਾ ਕੀ ਰਿਹਾ ਵੀ ਅ, ਜੇ ਆਪਾਂ ਕਹੀਏ ਵੀ ਲੋਕ ਆਉਂਦੇ ਨੇ, ਫੀਡਬੈਕ ਦਿੰਦੇ ਆ ਵੀ ਠੀਕ ਹੋ ਗਏ, ਤਾਂ ਮਤਲਬ ਜੇ ਆਪਾਂ ਕਹੀਏ ਵੀ ਹੱਥਾਂ ਦਾ ਜਾਦੂ ਹੈ ਜਾਂ ਕਲਾ ਜਿਹੜੀ ਤੁਹਾਡੇ ਗੁਰੂ ਨੇ ਤੁਹਾਨੂੰ ਦਿੱਤੀ?
ਹਾਂਜੀ ਹਾਂਜੀ। ਨਾ ਬਸ ਮੈਨੂੰ ਤਾਂ ਪਰਮਾਤਮਾ ਨੇ ਹੱਥਾਂ ਦੇ ਵਿੱਚ ਹੀ ਜਸ਼ ਹੈ ਜੀ। ਕੋਈ ਮੈਂ ਕੋਈ ਪੇਨ ਕਿਲਰ ਨਹੀਂ ਦਿੰਦਾ, ਕੋਈ ਇੰਜੈਕਸ਼ਨ ਨਹੀਂ ਲਾਉਂਦਾ, ਕੋਈ ਦਵਾਈ ਨਾ, ਕੋਈ ਗੋਲੀ ਨਹੀਂ ਦਿੰਦਾ, ਕੋਈ ਦਵਾਈ ਬੂਟੀ ਕੁਛ ਨਹੀਂ ਦਿੰਦਾ ਹੁੰਦਾ ਜੀ।
ਹਾਂ। ਹੂੰ ਅੱਛਾ, ਕੋਈ ਗੋਲੀ ਨਹੀਂ ਦਿੰਦੇ? ਅੱਛਾ, ਜਿੰਨੇ ਵੀ ਮੈਂ ਕਹਿ- ਅ, ਮਤਲਬ ਜਿੰਨੇ ਮੋਸਟਲੀ ਆਪਾਂ ਦੇਖਦੇ ਹਾਂ ਵੀ ਜਿੰਨੇ ਵੈਦ ਨੇ ਜਾਂ ਮਤਲਬ ਇਸ ਚੀਜ਼ ਦਾ ਹੱਲ ਕਰਦੇ ਨੇ, ਸਰਵਾਈਕਲ ਦਾ ਹੱਲ ਕਰਦੇ ਨੇ, ਉਹ ਨਾਲ ਟੈਬਲੇਟ ਜ਼ਰੂਰ ਦਿੰਦੇ ਆ, ਖੁਰਾਕ ਬੰਨ ਦਿੰਦੇ ਆ ਵੀ ਪੱਕੀ ਭਾਈ ਖੁਰਾਕ ਲੈਣੀ ਪਊ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਮੈਂ ਕੋਈ ਟੈਬਲੇਟ ਨਹੀਂ ਦਿੰਦਾ, ਕੋਈ ਦਵਾਈ ਨਹੀਂ ਦਿੰਦਾ ਜੀ। ਜਿਹੜਾ ਪੇਸ਼ੈਂਟ ਕਰਾ ਕੇ ਜਾਂਦਾ, ਦੂਜੇ ਦਿਨ ਹੱਸਦਾ ਹੀ ਆਉਂਦਾ ਜੀ ਮੇਰੇ ਕੋਲੇ।
ਅੱਛਾ। ਅੱਛਾ, ਹੁਣ ਤੱਕ ਸਾਰਿਆਂ ਦੀ ਰਿਪੋਰਟਾਂ ਓਕੇ ਨੇ?
ਹਾਂਜੀ ਹਾਂ, ਉਹ ਰਿਪੋਰਟਾਂ ਸਭ ਦੀਆਂ ਓਕੇ ਆਈਆਂ ਨੇ।
ਹੂੰ ਅੱਛਾ, ਜੇ ਹੁਣ ਮੈਂ ਗੱਲ ਕਰਾਂ ਵੀ ਸਰਵਾਈਕਲ ਹੁੰਦਾ ਕਿਉਂ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਲੋਕਾਂ ਨੂੰ ਇਹ ਵੀ ਹੈ, ਜਾਣਨਾ ਬੜਾ ਜ਼ਰੂਰੀ ਹੈ ਵੀ ਸਰਵਾਈਕਲ ਹੁੰਦਾ ਕਾਹਦੇ ਨਾਲ ਹੈ ਤੇ ਕੀ ਕੀ ਇਹਦੇ ਲੱਛਣ ਕੀ ਹੁੰਦੇ ਨੇ?
ਹਾਂ, ਇੱਕ ਹਾਂਜੀ ਹਾਂਜੀ। ਸਰਵਾਈਕਲ ਦੇ ਲੱਛਣ ਇਹ ਨੇ, ਇੱਕ ਤਾਂ ਦੋਨੇ ਮੋਢਿਆਂ 'ਚ ਦਰਦ ਹੁੰਦਾ ਜੀ, ਗਰਦਨ 'ਚ ਦਰਦ ਹੁੰਦਾ ਜੀ, ਚੱਕਰ ਆਉਂਦੇ ਨੇ ਜੀ, ਨਿਗਾਹ 'ਤੇ ਵੀ ਅਸਰ ਪੈ ਜਾਂਦਾ ਹੈ।
ਅੱਛਾ। ਹੂੰ ਹੂੰ ਅੱਛਾ, ਨਜ਼ਰ ਤੇ ਵੀ ਅਸਰ ਪੈਂਦਾ ਹੈ।
ਹਾਂ, ਜਦੋਂ ਮੈਂ ਸਰਵਾਈਕਲ ਕਰਦਾ ਉਹਨਾਂ ਦੀ ਨਿਗਾਹ ਵੀ ਤੇਜ਼ ਹੋ ਜਾਂਦੀ ਹੈ, ਪੇਨ ਬਿਲਕੁਲ ਖਤਮ ਹੋ ਜਾਂਦਾ ਜੀ।
ਹੂੰ ਓਕੇ।
ਹਾਂਜੀ ਹਾਂ।
ਅੱਛਾ, ਇਹ ਇਹ ਜਿਹੜੇ ਲੱਛਣ ਨੇ ਇਹ ਸਰਵਾਈਕਲ ਦੇ ਨੇ, ਜੇ ਆਪਾਂ ਕਹੀਏ ਵੀ ਸਰਵਾਈਕਲ ਤੋਂ ਇਲਾਵਾ ਵੀ ਹੋਰ ਵੀ ਕੋਈ?
ਹੋਰ ਵੀ ਹੈਗਾ ਜੀ, ਇਹਦੇ 'ਚ ਦੋਹੇ ਬਾਹਾਂ ਦੇ ਵਿੱਚ ਵੀ ਦਰਦ ਜਾਣ ਲੱਗ ਜਾਂਦਾ ਜੀ ਇਹਦੇ ਨਾਲ ਜੀ।
ਹੂੰ ਹੂੰ ਅੱਛਾ।
ਜਦੋਂ ਮੈਂ ਸਰਵਾਈਕਲ ਕਰਤਾ, ਪੇਨ ਵੀ ਘੱਟ ਜਾਂਦਾ ਬਾਹਾਂ ਦੇ ਵਿੱਚ ਜੀ, ਛਾਤੀ ਦੇ ਵਿੱਚ ਵੀ ਦਰਦ ਆਉਣ ਲੱਗ ਜਾਂਦਾ ਜੀ।
ਅੱਛਾ, ਕੱਲਾ ਸਰਵਾਈਕਲ ਦਾ ਹੱਲ ਕਰਦੇ ਹੋ ਜਾਂ ਹੋਰ ਵੀ?
ਕਿ ਮੇਰੇ ਕੋਲ ਇਲਾਜ ਹੈਗਾ ਜੀ ਪੱਕਾ ਦਾ ਸਰਵਾਈਕਲ ਦਾ ਜੀ।
ਹੂੰ
ਜੇ ਕਿਸੇ ਨੂੰ ਕੋਈ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਹੁੰਦੀ ਹੈ, ਕਰ ਮੈਂ ਉਹ ਵੀ ਦਿੰਦਾ ਜੀ ਮੈਂ।
ਅੱਛਾ।
ਅੱਛਾ, ਹੁਣ ਨਾਲ ਨਾਲ ਜਿਹੜੇ ਵੀਡੀਓ ਦੇਖੀ ਜਾਂਦੇ ਆ ਨਾ, ਵੀ ਨੀਚੇ ਨੰਬਰ ਦਿੱਤਾ ਹੋਇਆ ਹੈ, ਇਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ ਤੇ ਪੁੱਛ ਵੀ ਲਿਓ, ਕਿਉਂਕਿ ਇਹਨਾਂ ਕੋਲੇ ਲਿਸਟ ਤਾਂ ਬਣੀ ਵੀ ਹੋਣੀ ਜਿਹੜੇ ਬੰਦੇ ਕਰਾ ਕੇ ਗਏ ਆ ਹੁਣ ਤੱਕ।
ਨਹੀਂ, ਮੈਂ ਲਿਸਟ ਨਹੀਂ ਬਣਾਈ ਜੀ।
ਅੱਛਾ, ਲਿਸਟ ਨਹੀਂ ਬਣਾਈ, ਉਹ ਸੰਪਰਕ 'ਚ ਤਾਂ ਹੋਣਗੇ।
ਨਾ ਜੀ। ਹਾਂ, ਸੰਪਰਕ 'ਚ ਵਾਧੂ ਨੇ ਜੀ ਮੇਰੇ ਕੋਲੇ।
ਤੇ ਦੋਸਤੋ ਵੀ ਹੁਣ ਮੈਂ ਇੱਕ ਗੱਲ ਕਹਿਣਾ ਵੀ ਸ਼ਰਤੀਆ ਪੱਕਾ ਇਲਾਜ ਬਹੁਤ ਘੱਟ ਹੁੰਦੇ ਨੇ, ਤੇ ਭੂਸ਼ਣ ਜੀ ਪੱਕੀ ਗੱਲ ਕਰੀ ਜਾਂਦੇ ਵੀ ਸਾਡੇ ਕੋਲੇ ਆ ਕੇ ਦੇਖੋ, ਜੇ ਸਰਵਾਈਕਲ ਰਹਿ ਗਿਆ ਤਾਂ ਫਿਰ ਸਾਨੂੰ ਫੜ ਲਿਓ, ਸਾਨੂੰ ਦੱਸ ਦਿਓ ਵੀ ਸਰਵਾਈਕਲ ਹੁੰਦਾ ਕਿਹੋ ਜਿਹਾ ਹੈ, ਕਿਉਂਕਿ ਅਸੀਂ ਸਰਵਾਈਕਲ ਨੂੰ ਗਾਇਬ ਕਰ ਦਿੰਦੇ ਹਾਂ। ਹੁਣ ਪਹਿਲਾਂ ਐਡਰੈਸ ਤੁਹਾਨੂੰ ਨੋਟ ਕਰਾ ਦਿੰਦੇ ਹਾਂ, ਭੂਸ਼ਣ ਜੀ ਨੂੰ ਜਾਣਦੇ ਹਾਂ ਵੀ ਭੂਸ਼ਣ ਜੀ ਐਡਰੈਸ ਕੀ ਹੈ, ਇੱਕ ਵਾਰ ਸੰਪਰਕ ਨੰਬਰ ਜੇ ਕਿਸੇ ਨੇ ਸੰਪਰਕ ਕਰਨਾ, ਪੁੱਛਣਾ ਹੁੰਦਾ, ਜਾਣਕਾਰੀ ਲੈਣੀ ਹੁੰਦੀ ਹੈ, ਤਾਂ ਆਪਣਾ ਨੰਬਰ ਵੀ ਦੱਸ ਦਿਓ ਤੇ ਆਪਣਾ ਐਡਰੈਸ ਵੀ ਦੱਸ ਦਿਓ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਤਰਵੰਜਾ ਬਾਹਠ ਦੋ ਸੌ ਇਕਵੰਜਾ।
ਹੂੰ ਅੱਛਾ।
ਗ੍ਰੀਨ ਵੈਲੀ, ਕੋਠੀ ਨੰਬਰ ਤੇਈ, ਭੂਸ਼ਣ ਕੁਮਾਰ, ਮਾਨਸਾ।
ਹੂੰ ਅੱਛਾ, ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਸਰਵਾਈਕਲ ਦੀ, ਜਿਵੇਂ ਤੁਸੀਂ ਕਿਹਾ ਵੀ ਇੱਕ ਜਾਂ ਦੋ ਵਾਰੀ ਆਉਣਾ ਪੈਂਦਾ ਤੇ ਉਹਦੇ ਨਾਲ ਹੱਲ ਹੋ ਜਾਂਦਾ।
ਇਹ ਐਡਰੈਸ ਹੈ ਜੀ। ਗਰੀ ਹਾਂਜੀ ਹਾਂਜੀ।
ਜ਼ਿਆਦਾ ਕਿੰਨਾ ਨੂੰ ਪਾਇਆ ਤੁਸੀਂ ਵੀ ਕਿੰਨਾ, ਮਤਲਬ ਕਿਹੜੀ ਉਮਰ 'ਚ ਜਾ ਕੇ ਇਹ ਸਰਵਾਈਕਲ ਹੁੰਦਾ?
ਇਹ ਤਾਂ ਜੀ ਵੀਹ ਵੀਹ ਸਾਲ ਦੇ ਬੱਚਿਆਂ ਨੂੰ ਵੀ ਹੋ ਜਾਂਦਾ, ਜਿਹੜੇ ਜਿਹੜੇ ਚੰਡੀਗੜ੍ਹ ਪੜ੍ਹਦੇ ਮੇਰੇ ਕੋਲ ਬੱਚੇ, ਉਹ ਵੀ ਇੱਥੋਂ ਕਰਾ ਕੇ ਲੈ ਗਏ ਨੇ ਸਰਵਾਈਕਲ ਜੀ।
ਹੂੰ ਅੱਛਾ, ਕੋਈ ਉਮਰ ਤੈਅ ਨਹੀਂ?
ਹਾਂਜੀ, ਕੋਈ ਉਮਰ ਤੈਅ ਨਹੀਂ ਜੀ।
ਅੱਛਾ ਸਾ
ਪੰਦਰਾਂ ਪੰਦਰਾਂ ਸਾਲ ਦੇ ਜਵਾਕਾਂ ਦੇ ਮੈਂ ਸਰਵਾਈਕਲ ਕੀਤੇ ਨੇ ਜੀ।
ਅੱਛਾ, ਤੇ ਫਿਰ ਪੁੰਨ ਦਾ ਕੰਮ ਹੀ ਕਰੀ ਜਾਂਦੇ ਹੋ ਕੁੱਲ ਮਿਲਾ ਕੇ।
ਹਾਂਜੀ ਹਾਂ। ਹਾਂ, ਪੁੰਨ ਦਾ, ਹਾਂਜੀ ਹਾਂ।
ਤੇ ਡੇਢ ਸੌ ਰੁਪਏ ਚ ਆਉਂਦਾ ਕੀ ਹੈ?
ਬਸ ਕੁਛ ਨਹੀਂ, ਆਪਣੀ ਸੇਵਾ ਹੀ ਹੈ ਲੋਕਾਂ ਦੀ। ਜੇ ਕੋਈ ਜਮਾਂ ਬਿਲਕੁਲ ਗਰੀਬ ਬੰਦਾ ਆਉਂਦਾ ਜੀ, ਮੈਂ ਉਹ ਤੋਂ ਪੈਸਾ ਵੀ ਨਹੀਂ ਲੈਂਦਾ ਜੀ।
ਹੂੰ ਅੱਛਾ, ਇਹ ਵੀ ਗੱਲ ਹੈ।
ਹਾਂ, ਇਹ ਵੀ ਗੱਲ ਨਾਲ ਹੈ ਜੀ, ਕੋਈ ਗੱਲ ਨਹੀਂ ਹੈ ਜੀ, ਸੇਵਾ ਹੈ ਜੀ ਆਪਣੀ।
ਤੇ ਬਾਈ ਡੇਢ ਸੌ ਚ ਆਉਂਦਾ ਵੀ ਕੁਛ ਨਹੀਂ। ਜਿਹੜੇ ਵੀਡੀਓ ਦੇਖੀ ਜਾਂਦੇ ਨਾ, ਸੰਪਰਕ ਕਰ ਲਿਓ ਬਾਈ ਜੀਆਂ ਨਾਲ ਵੀ ਡੇਢ ਸੌ ਰੁਪਏ ਚ ਮੈਨੂੰ ਲੱਗਦਾ ਵੀ ਜੇ ਡਾਕਟਰਾਂ ਕੋਲ ਜਾਣ ਤਾਂ ਉਹ ਐਡਾ ਪਰਚਾ ਜਿਹੜਾ ਬਣਾ ਕੇ ਦੇ ਦਿੰਦੇ ਆ ਤੇ ਉਹਦੇ ਵਿੱਚ ਦਵਾਈਆਂ ਹੀ ਹੁੰਦੀਆਂ ਪੰਦਰਾਂ ਸੌ ਦੋ ਹਜ਼ਾਰ ਦੀਆਂ ਤਾਂ, ਜੇ ਆਪਾਂ ਡਾਕਟਰ ਕੋਲੇ ਜਾਈਏ ਤਾਂ।
ਹਾਂਜੀ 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 ਹਾਂਜੀ। ਡਾਕਟਰ ਦਾ ਜੀ, ਡਾਕਟਰ ਦਾ ਪੇਸ਼ੈਂਟ ਨੂੰ ਹੱਥ ਵੀ ਨਹੀਂ ਲਾਉਂਦੇ ਜੀ।
ਅੱਛਾ
ਮੈਂ ਤਾਂ ਬਿਲਕੁਲ ਉਹਨਾਂ ਦਾ ਪ੍ਰੋਪਰ ਇਲਾਜ ਕਰਕੇ ਦਿੰਦਾ।
ਅੱਛਾ, ਆਪਾਂ ਡਾਕਟਰਾਂ ਨੂੰ ਨਹੀਂ ਮਾੜਾ ਕਹਿਣਾ, ਕਿਉਂਕਿ ਕੁਝ ਇਲਾਜ ਹੁੰਦੇ ਨੇ ਜਿਹੜੇ ਵੈਦਾਂ ਕੋਲੇ ਹੁੰਦੇ ਨੇ, ਕਿਉਂਕਿ ਡਾਕਟਰਾਂ ਕੋਲ ਵੀ ਲੋਕ ਜਾਂਦੇ ਨੇ, ਹਰ ਇੱਕ ਤਰ੍ਹਾਂ ਦੀ ਮਤਲਬ ਸੋਚ ਹੁੰਦੀ ਹੈ ਬੰਦੇ ਬੰਦੇ ਦੀ।
ਹਾਂਜੀ ਹਾਂ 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 ਹਾਂ।
ਪਰ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੈ ਵੀ ਬਾਈ ਜੀ ਗਾਰੰਟੀ ਨਾਲ ਦਰਦ ਚੱਕਦੇ ਆ ਸਰਵਾਈਕਲ ਦਾ, ਹੋਰ ਵੀ ਇਲਾਜ ਨੇ ਰੀੜ੍ਹ ਦੀ ਹੱਡੀ ਦੇ।
ਹੂੰ।
ਤੇ ਦੋਸਤੋ ਇੱਕ ਵਾਰ ਤੁਸੀਂ ਸੰਪਰਕ ਕਰੋ ਤੇ ਇੱਕ ਵਾਰ ਵਿਜ਼ਿਟ ਕਰ ਲਓ, ਗ੍ਰੀਨ ਵੈਲੀ ਦੇ ਵਿੱਚ ਕੋਠੀ ਨੰਬਰ ਤੇਈ ਹੈ। ਤੇ ਜਿਹੜੇ ਭੂਸ਼ਣ ਜੀ ਨੇ ਬੜੇ ਮਤਲਬ ਇੱਕ ਕਹਿੰਦੇ ਨੇ ਹੁੰਦੇ ਵੀ ਨਿਸਵਾਰਥ ਸੇਵਾ ਜਿਹੜੀ ਕਰਨੀ ਹੈ, ਪੰਜ ਸਾਲ ਤੋਂ ਬਿਲਕੁਲ ਕਿਸੇ ਤੋਂ ਇੱਕ ਰੁਪਿਆ ਵੀ ਨਹੀਂ ਲੈਤਾ ਤੇ ਹੱਲ ਕਰ ਰਹੇ ਨੇ ਸਰਵਾਈਕਲ ਦਾ। ਤੇ ਜਿੰਨੇ ਮੈਨੂੰ ਲੱਗਦਾ ਸਾਡੇ ਬੈਠੇ ਬੈਠੇ ਆਏ ਨੇ, ਸਭ ਨੇ ਇੱਕੋ ਹੀ ਗੱਲ ਕਹੀ ਵੀ ਸਾਡਾ ਪੱਕਾ ਹੱਲ ਕੀਤਾ, ਸਾਡੇ ਨਹੀਂ ਮੁੜ ਕੇ ਸਰਵਾਈਕਲ ਹੋਇਆ। ਅੱਛਾ, ਲਾਸਟ ਦੇ ਵਿੱਚ ਇੱਕ ਵਾਰ ਤੁਸੀਂ ਦੱਸੋ ਵੀ ਇਹ ਇਹ ਨੰਬਰ ਤੇ ਕੰਟੈਕਟ ਐਡਰੈਸ ਜ਼ਰੂਰ ਮੈਂਸ਼ਨ ਕਰ ਦਿਓ ਇੱਕ ਵਾਰ।
ਹੁਣ ਬਸ ਮੇਰਾ ਇਹੀ ਐਡਰੈਸ ਹੈ ਜੀ, ਬਸ ਮੋਬਾਈਲ ਨੰਬਰ ਬੋਲਦਾ ਜੀ ਮੈਂ, ਅਠਾਨਵੇਂ ਇੱਕ ਤਰਵੰਜਾ ਬਾਹਠ ਦੋ ਸੌ ਇਕਵੰਜਾ।
ਹੂੰ ਹਾਂ। ਅੱਛਾ, ਰੁਪਈਏ ਵੀ ਦੱਸ ਦਿਓ ਵੀ ਕਿੰਨੇ ਲੈਣੇ ਆ। ਡੇਢ ਸੌ ਰੁਪਈਆ ਭਾਈ, ਡੇਢ ਸੌ ਚ ਆਉਂਦਾ ਕੁਛ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਬਸ ਤੁਸੀਂ ਆਉਣਾ ਹੈ, ਭੂਸ਼ਣ ਜੀ ਨਾਲ ਸੰਪਰਕ ਕਰਨਾ ਹੈ।
ਡੇਢ ਸੌ ਰੁਪਇਆ ਮੇਰੀ ਫੀਸ ਹੈ ਜੀ। ਸਾਡੇ ਮਾਨਸਾ ਮੰਡੀ ਦੇ ਵਿੱਚ ਇੱਕੋ ਹੀ ਕਲੋਨੀ ਹੈ ਜੀ, ਗ੍ਰੀਨ ਵੈਲੀ ਕਲੋਨੀ।
ਹਾਂ ਠੀਕ ਹੈ।
ਹਾਂ, ਜਦੋਂ ਮਰਜ਼ੀ ਪੁੱਛ ਲੈਣ ਜੀ, ਗ੍ਰੀਨ ਵੈਲੀ, ਕੋਠੀ ਨੰਬਰ ਤੇਈ, ਭੂਸ਼ਣ ਕੁਮਾਰ।
ਹੂੰ ਤੇ ਇੱਥੇ ਹੀ ਇਲਾਜ ਕਰ ਦਿੰਦੇ ਹੋ ਫਿਰ ਇੱਥੋਂ?
ਹਾਂ, ਮੈਂ ਆਪਣਾ ਘਰ ਇਲਾਜ ਕਰਦਾ ਜੀ।
ਇੱਥੇ ਹੀ ਛੂ ਮੰਤਰ ਹੋ ਜਾਊਗਾ ਤੁਹਾਡਾ ਸਰਵਾਈਕਲ। ਤੇ ਦੋਸਤੋ, ਹੁਣ ਤੁਸੀਂ ਵੀ ਆਉਣਾ ਹੈ ਗ੍ਰੀਨ ਵੈਲੀ ਦੇ ਵਿੱਚ, ਸੰਪਰਕ ਕਰ ਲਿਓ। ਭੂਸ਼ਣ ਜੀ ਦਾ ਤਜਰਬਾ ਤਾਂ ਵੱਡਾ ਹੈ ਤੇ ਨਾਲ ਜਿਹੜੀ ਸ਼ਰਤ ਜਾਂ ਪ- ਕਹਿੰਦੇ ਨੇ ਹੁੰਦੇ ਵੀ ਬੰਦਾ ਪੱਕੀ ਗੱਲ ਉਹੀ ਕਰਦਾ ਹੁੰਦਾ ਜਿਹਦੇ ਕੋਲੇ ਪੱਕਾ ਇਲਾਜ ਹੁੰਦਾ ਹੈ, ਤੇ ਪੱਕੀ ਗੱਲ ਹੈ। ਹੁਣ ਤੁਸੀਂ ਆ ਕੇ ਚੈੱਕ ਕਰ ਲਓ। ਜਿਹੜੇ ਵੀ ਸਰਵਾਈਕਲ ਦੇ ਮਰੀਜ਼ ਨੇ ਜਾਂ ਜਿਨ੍ਹਾਂ ਦੇ ਦੋਸਤ ਸਰਵਾਈਕਲ ਦੇ ਮਰੀਜ਼ ਨੇ, ਉਹ ਆਪਣੇ ਦੋਸਤਾਂ ਤੱਕ, ਮਿੱਤਰਾਂ ਤੱਕ ਜਿਹੜੀ ਆ ਵੀਡੀਓ ਪਹੁੰਚਾ ਦਿਓ ਤਾਂ ਜੋ ਉਹਨਾਂ ਦੇ ਸਰਵਾਈਕਲ ਦਾ ਹੱਲ ਹੋ ਸਕੇ, ਤੇ ਸੰਪਰਕ ਕਰਾ ਦਿਓ ਆਪਣੇ ਦੋਸਤਾਂ ਨੂੰ ਇਸ ਨੰਬਰ ਦੇ ਉੱਪਰ ਜੋ ਸਕਰੀਨ ਦੇ ਉੱਪਰ ਚੱਲ ਰਹੇ ਨੇ।
ਕੱਟ ਦਿਓ ਜੀ, ਕੱਟ ਦਿਓ।
ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।